ਬਿਓ ਆਹ ਫੜ ਡਰਿੱਲ ਮਸ਼ੀਨ ਰੱਖ ਲਾ।
ਸਤਿ ਸ੍ਰੀ ਅਕਾਲ।
ਤੇ ਆ ਲਿਆਂਦਾ ਦੁੱਧ ਆਪਣੇ, ਇਹ ਫੜਾਉਂਦੇ ਹੁਣ ਘਰੇ। ਆਹੋ ਜੀ ਜੀ ਆ ਨੂੰ ਆ ਗਈ, ਆਹ ਦੇਖ ਲਾ ਮਣੀ ਆ ਗਿਆ ਬਈ ਅੱਜ ਫੇਰ ਆਪਣੇ ਵਲੋਗਾਂ 'ਚ। ਤੇ ਆਪਾਂ ਪਹਿਲਾਂ ਪਹੁੰਚ ਗਏ, ਬਾਅਦ 'ਚ ਆਏ ਨੇ। ਤੇ ਆਹ ਦੇਖ ਲਓ ਇਹ ਹਾਲ ਆ, ਬਾਰਾਂ ਵੱਜ ਗਏ। ਵੀ ਕੋਈ ਟਾਈਮ ਆ ਤੁਹਾਡਾ ਬਈ ਆਉਣ ਦਾ ਯਾਰ? ਹੈਂ ਵੀ ਟਾਈਮ ਆ ਕੋਈ ਆਉਣ ਦਾ?
ਵੀਰੇ ਮੱਸੀਆਂ ਨੂੰ ਚਾਹ ਪਾਣੀ ਵੀ ਪਾਣੀ ਹੁੰਦੀ ਆ।
ਅੱਛਾ ਅੱਛਾ, ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਫੇਰ ਜ਼ਰੂਰੀ ਸੀ ਲੇਟ ਆਉਣਾ। ਕਹਿੰਦਾ ਪੈਰੀ ਹੱਥ, ਕਹਿੰਦਾ ਪੈਰੀ ਹੱਥ ਲਾ, ਲੈ ਲਾ ਦੇ ਓਏ, ਲੱਤਾਂ ਚੱਕ ਲੈਣਾ ਕਿ ਮੇਰੀ ਹੱਥ ਲਾ ਕੇ।
ਆ ਦੇਖ ਲੈ, ਹੱਥ ਨਹੀਂ ਮਿਲਾਉਂਦਾ ਓਏ। ਹਾਂ, ਗਾਹਾਂ ਬੁੜਾ ਹੋ ਗਿਆ ਤੂੰ, ਗਾਹਾਂ ਬੁੜਾ ਹੋ ਗਿਆ ਤੂੰ।
ਹਾਂ ਸਹੀ ਗੱਲ ਹੈ। ਬਾਬੇ ਅਸੀਂ ਕੈਮਰੇ ਆਏ ਸੀ ਠੀਕ ਕਰਨਾ, ਦੇਖਿਓ ਕੀ ਹੋ ਰਿਹਾ ਇਹਨੂੰ ਐਲ ਸੀ ਡੀ ਨੂੰ, ਕੁਛ ਨਹੀਂ ਪਤਾ ਲੱਗ ਰਿਹਾ ਕੀ ਹੋ ਰਿਹਾ। ਲੈ ਆਹ ਲੈ ਐਨ ਵੀ ਆਰ ਨੂੰ ਹੋ ਗਿਆ, ਪਤਾ ਨਹੀਂ ਮਾਊਸ ਦਾ ਸੈੱਲ ਕੱਢਿਆ ਹੋਇਆ। ਦੇਖੋ ਇਹਨੂੰ ਕੀ ਹੋਈ ਜਾਂਦਾ ਆਪਦੇ ਆਪ, ਭੁਚਾਲ ਆ ਗਿਆ ਲੱਗਦਾ ਇਹਦੇ ਚ ਮੈਨੂੰ। ਉਹ ਦੇਖ ਲਾ ਆਪਣੇ ਵਾਲੇ ਬਾਹਰ ਗੇੜੇ ਦੇਈ ਜਾਂਦੇ ਨੇ, ਉਹ ਦੇਖ ਉਹ ਫਿਰਦੇ ਨੇ ਬਾਹਰ। ਇਹਨੂੰ ਹੈ ਕੋਈ ਕੰਮ ਕਰਦਾ, ਉਹ ਦੇਖ ਇੱਕ ਉਹ ਫਿਰਦਾ ਉਹ। ਵੀ ਅੱਜ ਆਪਾਂ ਕਰ ਰਹੇ ਆ ਫੈਕਟਰੀ 'ਚ ਕੈਮਰੇ ਠੀਕ, ਤੇ ਇੱਥੇ ਸਾਰੇ ਬੰਦ ਪਏ ਸੀਗੇ, ਤੇ ਹੁਣ ਹੌਲੀ ਹੌਲੀ ਚਲਾਉਂਦੇ ਆ ਕੈਮਰੇ ਸਾਰੇ। ਕੈਮਰੇ ਚਲਾ ਕੇ ਫਿਰ ਚੱਲਦੇ ਆਪਾਂ, ਮੈਂ ਤੁਹਾਨੂੰ ਦਿਖਾਵਾਂਗੇ ਕੈਮਰੇ ਲਾਉਂਦੇ ਦੀ ਥੋੜੀ ਜਿਹੀ ਕਲਿੱਪ। ਤੇ ਆਪਣੇ ਬੰਦੇ ਉਰੇ ਗੇੜੇ ਕੱਢਦੇ ਫਿਰਦੇ ਨੇ। ਚਾਹ ਦੇਖੋ, ਚਾਹ 'ਚ ਅੰਨਾ ਮਿੱਠਾ ਪਾ ਰੱਖਿਆ, ਚਾਸ਼ਨੀ ਬਣਾ ਰੱਖੀ ਹੈ ਸਾਡੇ ਵਾਲੇ ਨੰਨੂ ਨੇ ਪਾਇਆ। ਜੇ ਬਈ ਮਿੱਠਾ ਫਰੀ ਦਾ ਤਾਂ ਇਹਦਾ ਮਤਲਬ ਇਹ ਥੋੜੀ ਹੈ ਵੀ ਇੰਨੇ ਵਾਂਗੂ ਸਿੱਟ ਲੈਣਾ। ਚਾਹ ਨਹੀਂ, ਮਾਜਾ ਪੀ ਰਿਹਾ ਮੈਂ, ਠੀਕ ਨਾ। ਬਾਕੀ ਮਿਲਦੇ ਆ। ਲੋ ਵੀ ਅੱਜ ਮੇਰੇ ਰੁਮਾਲ ਬੰਨੀ ਫਿਰਦਾ, ਗੁਰਦੁਆਰੇ ਆਇਆ ਹੁੰਦਾ। ਦੇਖੋ ਆਹ ਟੋਪੀ ਪਾਈ ਫਿਰਦਾ। ਅੱਜ ਆਪਾਂ ਨੂੰ ਠੰਡ ਨਹੀਂ ਲੱਗ ਰਹੀ। ਦੇਖ ਆਪਾਂ ਇਹ ਜਿਹੜੇ ਕੋਟ ਪਾਏ ਨੇ ਇੱਧਰ ਚੈੱਕ ਕਰ ਸਕਦੇ ਹੈਂ, ਤੇ ਅੱਜ ਚੈੱਕ ਕਰ ਸਕਦੇ ਹੋ ਹੈ ਕੋਈ ਗਰਮੀ ਠੰਡ ਦਾ ਕੋਈ ਲਵੇ ਲਾਉਣੇ ਨਿਸ਼ਾਨ ਵੀ।
ਬਸ ਵੀ ਤਾਂ ਖਾਦਾ ਵੀ ਆ। ਇਸ ਮੇਰੇ
ਤੇ ਉਹ ਲਾ ਰਹੇ ਆਪਾਂ ਕੈਮਰੇ। ਤੇ ਵੀ ਬਾਬੇ ਉੱਥੋਂ ਕੰਮ ਨਿਬੇੜ ਕੇ ਆਪਾਂ ਹੁਣ ਜਾ ਰਹੇ ਹਾਂ ਅੱਗੇ। ਅੱਗੇ ਦੇਖਦੇ ਆ ਵੀ ਕਿੱਥੇ ਜਾਂਦੇ ਆ, ਤੇ ਅੱਗੇ ਜਾ ਕੇ ਮਿਲਦੇ ਆ। ਜਿੱਥੇ ਵੀ ਗਏ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਵੀ ਇੱਥੇ ਕੀ ਕੀਤਾ ਕੀ ਕੀਤਾ ਨਾ। ਇੱਥੇ ਕੈਮਰੇ ਬੰਦ ਸੀ ਇਹਨਾਂ ਦੇ, ਸਾਰੇ ਚਲਾਤੇ, ਤੇ ਹੁਣ ਆਪਾਂ ਚੱਲਦੇ ਆ। ਉਹ ਵੀ ਬਾਬੇ ਆਪਾਂ ਦੁਕਾਨ ਤੇ ਜਾ ਰਹੇ ਆ ਤਾਰ ਲੈਣ, ਤੇ ਉੱਥੇ ਜਾ ਕੇ ਨਾਲੇ ਤੁਹਾਨੂੰ ਦਿਖਾਵਾਂਗੇ। ਅਸੀਂ ਲਿਆਂਦੇ ਸੀ ਨਿਊ, ਕੀ ਲਿਆਂਦੇ ਆਪਾਂ ਨਿਊ, ਤੇ ਹੁਣ ਮੱਛੀਆਂ ਨੇ ਦਿਖਾਵਾਂਗੇ ਤੁਹਾਨੂੰ ਨਾਲੇ ਬਲੌਗ 'ਚ। ਹੁਣ ਜਾ ਰਹੇ ਆ ਆਪਣੀ ਦੁਕਾਨ ਨੂੰ, ਨਾਲੇ ਤੁਹਾਨੂੰ ਦੁਕਾਨ ਦਾ ਦਿਖਾਉਂਦੇ ਆ ਐਡਰੈਸ ਕਿੱਥੋਂ ਦੀ ਆ ਹਨਾ, ਬਲੌਗ 'ਚ ਦਿਖਾ ਦਈਏ ਹਨਾ। ਕਈ ਲੋਕਾਂ ਨੂੰ ਪਤਾ ਨਹੀਂ ਹੈਗਾ, ਆਪਣੇ ਵੀਰ ਭਾਈਆਂ ਨੂੰ। ਹਾਂ ਆਹ ਆ ਗਿਆ ਕਾਲੀ ਮਾਤਾ ਦਾ ਮੰਦਿਰ, ਪਿੱਛੋਂ ਆਪਾਂ ਪਟਿਆਲਾ ਗੇਟ ਵੱਲੋਂ ਆਏ ਆ, ਤੇ ਇੱਥੋਂ ਆਪਾਂ ਮੁੜਾਂਗੇ। ਆਹ ਦੇਖੋ ਸਾਹਮਣੇ, ਜਮੀ ਸਾਹਮਣੇ ਦੇਖ ਕੇ ਚੱਲੀ। ਹਾਂ ਇਹ ਤੋਂ ਬਾਅਦ ਚੱਲਾਂਗੇ ਆਪਾਂ ਸਿੱਧਾ ਸਾਹਮਣੇ ਆਪਣੀ ਦੁਕਾਨ ਤੋਂ। ਤੇ ਤੇ ਆਪਣਾ ਰੱਬ ਤੇਰਾ ਭਲਾ ਕਰੇ। ਇੱਧਰ ਆ ਰਹੀ ਹੈ ਗੱਡੀ, ਨਾਲੇ ਆਪਣੀ ਕਾਲੀ ਮਾਤਾ ਦੁਕਾਨ, ਕਾਲੀ ਮਾਤਾ ਦੀ ਦੁਕਾਨ, ਕਾਲੀ ਮਾਤਾ ਦਾ ਮੰਦਿਰ। ਤੇ ਉਹ ਹੁਣ ਮੂੰਹ 'ਚ ਨਿਕਲ ਗਿਆ ਬਾਬੇ, ਤੇ ਆਪਾਂ ਜਾ ਰਹੇ ਆ ਇੱਧਰ ਨੂੰ ਤੇ ਸਿੱਧਾ ਰੋਕ ਲਾ ਬਲੌਗ ਫਿਰ ਅਜੇ।
ਓਏ ਆ ਗਗਨ ਮਿਲ ਗਿਆ।
ਤੇ ਬਾਬੇ ਉਹ ਆਪਾਂ ਨੂੰ ਯਾਰ ਮਿੱਤਰ ਮਿਲ ਗਿਆ ਸੀ ਤੇ ਆਪਾਂ ਬਲੌਗ ਤਾਂ ਬੰਦ ਕਰਤਾ। ਇੱਥੋਂ ਆਪਣੇ ਸਿੱਧੇ ਹੀ ਜਾਣਾ, ਸਿੱਧੇ ਸਿੱਧੇ ਜਾਈ ਚੱਲੋ, ਸਿੱਧੇ ਸਿੱਧੇ ਜਾਈ ਚੱਲੋ।
ਜਾਈ ਚੱਲੋ।
ਆਹ ਦੇਖੋ ਮੁੰਡਾ ਪਤੰਗ ਲੈ ਕੇ ਜਾ ਰਿਹਾ। ਲੈ ਵੀ ਮੁੰਡਾ ਪਤੰਗ ਇਹ ਲਿਆ ਲੁੱਟ ਕੇ, ਦਿਹਾੜੀ ਪਾ ਕੇ ਆਇਆ।
ਇੱਧਰ ਇੱਧਰ ਦਿਖਾ, ਇੱਧਰ ਲੱਗੇ।
ਤੇ ਇੱਧਰਲੀ ਸਾਈਡ ਆਪਣੀ ਦੁਕਾਨ ਹੈ, ਮੈਂ ਦੁਕਾਨ ਤੇ ਲੈ ਕੇ ਚੱਲਦੇ। ਤੇ ਆ ਗਈ ਆਪਣੀ ਦੁਕਾਨ ਬਾਬੇ, ਦੁਕਾਨ ਆ ਗਈ ਵੀ ਬਾਬੇ। ਆ ਆਪਣਾ ਛੋਟਾ ਕਾਕਾ ਤੇ ਆ ਆਪਣੀਆਂ ਮੱਛੀਆਂ। ਆ ਦੇਖੋ ਬਾਬੇ ਫਿਰਦੀਆਂ ਨੇ ਨਾ, ਸਾਈਡ ਤੋਂ ਦਿਖਾ ਦਿੰਦੇ।
ਸਾਈਡ ਤੋਂ ਦਿਖਾ, ਇੱਧਰੋਂ ਘੈਂਟ ਦਿਖਦੀ ਇੱਧਰ।
ਇੱਧਰੋਂ ਤੂੰ ਕਹਾਂਗਾ ਡਾਰਲਿੰਗ, ਉੱਧਰੋਂ ਦਿਖਾ ਦਾਂਗੇ।
ਹਾਂ ਦੇਖ।
ਹਾਂ, ਕਿੰਨੀਆਂ ਨੇ ਦੇਖ ਹਨਾ, ਜਗਮਗ ਜਗਮਗੀ ਹੋਈ ਪਈ ਆ।
ਹੂੰ, ਜਗਮਗ ਜਗਮਗੀ ਆ।
ਹਾਂ, ਤੇ ਹੁਣ ਆਪਾਂ ਇੱਥੋਂ ਤਾਰ ਦੇਖਦੇ ਆ, ਤਾਰ ਥੋੜੀ ਜਿਹੀ ਘਟ ਗਈ ਤੇ ਤਾਰ ਲੈ ਕੇ ਚੱਲਦੇ ਆ।
ਤਾਰ ਕਿਹੜੀ ਕਿਹੜੀ ਚੱਕਣੀ ਆਪਾਂ ਨੂੰ?
ਕਾਲੇ ਰੰਗ ਦੀ ਤਾਰ ਹੋਊਗੀ।
ਕਾਲੀ ਇੱਕ ਤਾਂ ਆਪਣੇ ਕੋਲ ਰੋਲ ਪਿਆ।
ਹਾਂ, ਕਿੱਥੇ ਪਿਆ ਦਿਖਾਈ? ਉਹ ਨਹੀਂ, ਦੂਜੀ ਇੱਕ।
ਆ ਗਏ ਵੀਰੇ ਪਟਿਆਲਾ ਗੇਟ। ਹੁਣ ਆਪਾਂ ਉੱਥੇ ਨਿਮੇੜ ਕੇ ਫੈਕਟਰੀ 'ਚ ਆ ਉਰੇ ਪਾ ਰਹੇ। ਹੁਣ ਕੈਮਰੇ ਲੱਗਣਗੇ ਚਾਰ। ਆ ਲੱਗਿਆ ਹੋਇਆ ਇੱਧਰੋਂ ਅੰਡਰਗਰਾਉਂਡ ਤਾਰਾਂ ਪਾਣ ਮਨੀਸ਼ ਖੜਾ ਆ। ਮੁੰਡਾ ਹੁਣ ਜਮੀ ਦੇਖੋ ਬਾਹਰ ਹੀ ਹੋ ਗਿਆ ਜੈਕਟਾਂ ਤੋਂ, ਕਹਿੰਦਾ ਕੰਮ ਦਾ ਇੰਨਾ ਜ਼ੋਰ ਆ। ਇੱਕ ਉੱਪਰ ਲੱਗੇ ਪਿਆ ਮੁੰਡਾ ਭਰਾ ਆਪਣਾ।
ਖਿੱਚ ਕੇ ਰੱਖਿਆ ਹੋਇਆ ਕੰਮ ਉਸਤਾਦ, ਖਿੱਚ ਕੇ ਖਿੱਚ ਕੇ ਰੱਖਿਆ ਬੰਦੇ ਚੜਾ ਕੇ ਨੇ।
ਕੰਮ ਹਾਂ, ਕੰਮ ਤੇ ਕੰਮ ਚੱਲ ਰਿਹਾ, ਕਹਿੰਦੇ ਮੁੰਡੇ ਨੇ ਜ਼ੋਰ ਪਾ ਰਿਹਾ ਪੂਰੀ ਤੱਕ
ਕੀ ਕਿਹਾ ਸੀ? ਕਹਿੰਦਾ ਵੀ ਇਹਦੇ ਵਾਲ ਚਿੱਟੇ ਨਾ ਹੋ ਜਾਣ। ਇਹਦੇ ਇਹਦੇ ਤਾਂ ਭਾਈ ਬਹੁਤ ਚਿੱਟੇ ਨੇ ਵਾਲ।
ਤੱਕ ਪਾ ਰਿਹਾ। ਅਸੀਂ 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 ਵੀਰੇ ਲੇਬਰ ਵਾਲੇ ਆ। ਲੇਬਰ ਵੀ ਕਾਹਦੀ, ਫ੍ਰੀ ਦੀ ਫ੍ਰੀ ਵਾਸਤੇ ਹੀ ਆ ਮੈਂ ਤਾਂ ਬਸ ਇਕੱਲਾ ਚਾਹ ਪਾਣੀ ਪਿਲਾ ਦਿੰਦਾ ਜਿਹੜਾ।
ਬਾਬੇ ਉਹ ਕੈਮਰੇ ਦਾ ਕੰਮ ਚੱਲ ਰਿਹਾ ਜੀ, ਤਾਰਾਂ ਪੈ ਗਈਆਂ, ਕੈਮਰੇ ਟੰਗ ਦੇ। ਹੁਣ ਮੈਂ ਜਾ ਰਿਹਾ, ਬਹੁਤ ਜ਼ਰੂਰੀ ਕੰਮ, ਦੱਸਣਾ ਨਹੀਂ ਕਿੱਥੇ ਜਾ ਰਿਹਾ।
ਨਾ ਨਾ, ਦੱਸਾਂਗੇ, ਉੱਥੇ ਜਾ ਕੇ ਦੱਸਾਂਗੇ।
ਤੇ ਜਾ ਹਾਂ, ਉੱਥੇ ਜਾ ਕੇ ਦੱਸਾਂਗੇ। ਤੇ ਚਲੋ ਠੀਕ ਆ ਬਾਬੇ, ਆ ਬੈਠਾ ਆਪਣਾ ਉਜਵਲ। ਚਲੋ ਬੇਟਾ ਠੀਕ ਆ, ਕੋਈ ਨਾ ਮਿਲੂੰਗਾ ਮੈਂ ਤੈਨੂੰ।
ਕੱਲ ਨੂੰ ਮਿਲਾਂਗੇ ਜੀ। ਕੋਈ
ਖਤਮ ਆ ਗਿਆ। ਚਲੋ ਠੀਕ ਹੈ, ਮਿਲਦੇ ਆ। ਓਕੇ ਡਾਰਲਿੰਗ, ਫਿਰ ਮਿਲਾਂਗੇ। ਬੁੱਟ ਚੱਕ ਲਾਂ ਮੈਂ ਆਪਣਾ।
ਆ ਗਿਆ ਮੈਂ ਗੱਡੀ ਕੇ ਲਵਾ ਦੀ ਨੇ।
ਉਹ ਤੇਰੀ ਭੈਣ ਨੂੰ ਯਾਰ ਪੇਂਟ ਹੀ ਬਹੁਤ। ਲਓ ਵੀ ਬਾਬੇ, ਆਪਾਂ ਨੂੰ ਉੱਥੇ ਜਾ ਰਿਹਾ ਛੱਡਣਾ ਤੇ ਆਪਣੀ ਆਊਟ ਲੱਗ ਰਿਹਾ ਕੰਮ। ਲੋਕਾਂ ਕੋਲ ਆਹੀ ਦੋ ਚਾਰ ਕੱਪੜੇ ਨੇ, ਕਦੇ ਲਾਹ ਲਏ ਕਦੇ ਪਾ ਲਏ ਹਨਾ ਜੋ, ਕਦੇ ਪੁੱਠੇ ਕਦੇ ਸਿੱਧੇ। ਹੁਣ ਆਪਾਂ ਜਾ ਰਹੇ ਹਾਂ ਵੀਰੇ ਅੱਜ ਬਾਹਰ। ਆਹ ਦੇਖੋ ਸੰਗਰੂਰ ਦਾ ਵਿਊ, ਇੱਕ ਨੰਬਰ ਇਹਨੂੰ ਕਹਿੰਦੇ ਨੇ। ਤੇ ਵਿੱਚ ਆਪਾਂ ਨੂੰ ਫੋਨ ਵੀ ਆ ਰਿਹਾ ਜਿਹੜੇ ਵੱਡੇ ਭਾਈ ਕੋਲ ਜਾ ਰਹੇ ਆ, ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਚੱਲ ਕੇ। ਆਪਾਂ ਜਾ ਰਹੇ ਆ, ਆ ਦੇਖੋ ਘੁੰਮਣ। ਤੇ ਆਪਣਾ ਕਾਕਾ, ਕਾਕੇ ਹਾਈ ਕਰਦੇ, ਹਾਈ ਕਰਦੇ, ਹਾਏ। ਤੇ ਆ ਦੇਖੋ ਹੁਣ ਆਪਾਂ ਜਾ ਰਹੇ ਆ ਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ, ਫਿਰ ਕਰਦੇ ਆ। ਤੁਹਾਨੂੰ ਬੰਦਾ ਦਿਖਾ ਦਿੰਦੇ ਕਿਹਦੇ ਨਾਲ ਜਾ ਰਿਹਾ ਸਾਡਾ ਵੱਡਾ ਭਾਈ ਬਾਬਾ ਜੀ।
ਬਸ ਠੀਕ ਹੈ।
ਬਾਬੇ ਉਹ ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਆ। ਆਪਾਂ ਰੁਕੇ ਸੀ ਢਾਬੇ ਤੇ ਰੋਟੀ ਖਾਣ ਲਈ, ਤੇ ਹੁਣ ਆਪਾਂ ਰੋਟੀ ਖਾ ਕੇ ਢਾਬੇ ਤੇ ਫਿਰ ਮਿਲਦੇ ਆ। ਫਿਰ ਅੱਗੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ। ਆਹ ਢਾਬਾ ਤੇ ਲੋਕੇਸ਼ਨ ਚੈੱਕ ਕਰੋ ਬਾਬੇ, ਪੂਰੀ ਐਂਡਲੈਸ ਆ। ਆਹ ਜਿਹੜੀ ਆਪਣੀ ਗੱਡੀ, ਤੇ ਫਿਰ ਆਪਾਂ ਮਿਲਦੇ ਆ। ਬਾਬੇ ਆਪਾਂ ਪਹੁੰਚ ਗਏ ਨੈਣਾ ਦੇਵੀ। ਆਹ ਟਾਈਮ ਹੋ ਗਿਆ, ਗਿਆਰਾਂ ਵੱਜ ਗਏ। ਤੇ ਆਹ ਦੇਖੋ ਆਪਣਾ ਤੰਨਾ ਬੌਸ ਵੀ ਆਪਣੇ ਨਾਲ ਆ, ਤੇ ਬੌਸ ਹੁਣੇ ਸਾਡੇ ਨਾਲ ਆਏ ਹੋਏ ਨੇ। ਹੈਲੋ ਕਰਦੇ ਆਪਣੇ ਲਈ ਸਾਰੇ ਨੂੰ। ਉਹ ਆਪਣੇ ਉਸਤਾਦ ਜੀ ਤੁਰੇ ਆਉਂਦੇ ਨੇ। ਤੇ ਹੁਣ ਆਪਾਂ ਸਵੇਰੇ ਟੇਕਾਂਗੇ ਮੱਥਾ, ਹੁਣ ਲਵਾਂਗੇ ਕਮਰਾ। ਸਾਡੇ ਉਸਤਾਦ ਜੀ ਆਏ ਨੇ ਮਿਹਨਤ ਕਰਕੇ, ਉਹ ਨੀਚੇ ਗੱਡੀ ਲਾ ਕੇ ਆਏ ਨੇ, ਖਾਸੀ ਨੀਚੇ ਸੀ।
ਹੈ ਉੱਥੇ ਲਾਈ।
ਆ ਤੁਹਾਡੇ ਵਾਲੀ ਆ ਫੜੋ।
ਢੋਲਾ ਹੀ ਰੱਖ।
ਗੁੱਡ ਨਾਈਟ, ਹੁਣ ਮਿਲਦੇ ਆ ਅਗਲੇ ਵਲੌਗ ਚ ਕੱਲ ਨੂੰ। ਕਰ ਦਈਏ ਬਾਏ, ਟਾਟਾ।
ਸਵੇਰੇ ਤੁਹਾਨੂੰ ਕਰਾਵਾਂਗੇ ਮਾਤਾ ਰਾਣੀ ਦੇ ਦਰਸ਼ਨ।
ਹਾਂ, ਠੀਕ ਹੈ।
ਨਾਲ ਕਰਾਂਗੇ ਸੰਡੇ ਇੰਜੋਏ।
ਠੀਕ ਹੈ, ਚਲੋ ਬਾਏ।